ਅੱਜ ਅਸੀਂ ਚੱਲੇ ਹਾਂ ਸੰਗਰੂਰ, ਬਹੁਤ ਹੀ ਨੇਕ ਕੰਮ ਕਰਨ, ਜੋ ਕਿ ਹਰ ਇਨਸਾਨ ਨੂੰ ਜ਼ਿੰਦਗੀ ਦੇ ਵਿੱਚ ਜ਼ਰੂਰ ਕਰ ਲੈਣਾ ਚਾਹੀਦਾ। ਜੇਕਰ ਤੁਹਾਨੂੰ ਪਰਮਾਤਮਾ ਧਨ, ਦੌਲਤ, ਤੰਦਰੁਸਤੀ, ਚੰਗਾ ਪਰਿਵਾਰ, ਸੁਖੀ ਪਰਿਵਾਰ ਦੇਵੇ ਨਾ, ਪਰਮਾਤਮਾ ਦਾ ਸ਼ੁਕਰੀਆ ਜ਼ਰੂਰ ਕਰਨਾ ਚਾਹੀਦਾ। ਆਪਣੀ ਦਸਾਂ ਨਹੁੰਆਂ ਦੀ ਕੀਤੀ ਹੋਈ ਕਿਰਤ ਕਮਾਈ ਦੇ ਵਿੱਚੋਂ ਦਸਵੰਧ ਜ਼ਰੂਰ ਕੱਢ ਦੇਣਾ ਚਾਹੀਦਾ। ਸੰਗਰੂਰ ਅਸੀਂ ਕੀ ਕਰਨ ਚੱਲੇ ਹਾਂ, ਵੀਡੀਓ ਨੂੰ ਪੂਰਾ ਵੇਖਿਓ। ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਲੋਕਾਂ ਤੱਕ ਸ਼ੇਅਰ ਵੀ ਕਰ ਦਿਓ। ਲਾਈਕ, ਕਮੈਂਟ ਕਰਨਾ ਨਾ ਭੁੱਲਣਾ। ਅਸੀਂ ਪਹੁੰਚ ਗਏ ਕੱਕੜਵਾਲ ਚੌਂਕ ਧੂਰੀ। ਅੱਗੇ ਆਉਣਾ ਹੈ ਸੰਗਰੂਰ ਵਾਲਾ ਚੌਂਕ। ਸੰਗਰੂਰ ਵਾਲੇ ਚੌਂਕ 'ਚ ਨਾ ਸਾਨੂੰ ਇੱਕ ਸਰਦਾਰ ਵੀਰ ਦੀ ਲੱਗੀ ਹੋਈ ਰੇਹੜੀ ਦਿਖ ਗਈ। ਅਸੀਂ ਰੇਹੜੀ ਵਾਲੇ ਵੀਰ ਨੂੰ ਪੁੱਛਿਆ ਵੀ ਕੇਲੇ ਭਾਈ ਕੀ ਭਾਅ ਲਾਵੇਂਗਾ? ਬਾਈ ਕਹਿੰਦਾ ਸ਼ਾਮ ਦਾ ਟਾਈਮ ਹੈ, 100 ਦੇ 2 ਕਿੱਲੋ ਵੇਚਦੇ ਹਾਂ, ਤੁਹਾਨੂੰ 2.5 ਕਿੱਲੋ ਲਾ ਦਿਆਂਗੇ। ਅਸੀਂ ਵੀਰ ਨੂੰ ਕਹਿਤਾ ਵੀ ਜਿੰਨੇ ਕੇਲੇ ਤੇਰੀ ਰੇਹੜੀ ਦੇ ਉੱਪਰ ਪਏ ਨੇ ਨਾ, ਸਾਰੇ ਤੋਲ ਕੇ ਡੱਬਿਆਂ ਦੇ ਵਿੱਚ ਪੈਕ ਕਰ ਦੇ। ਬਾਈ ਨੇ 10 ਮਿੰਟਾਂ 'ਚ ਸਾਰੇ ਕੇਲੇ ਤੋਲ ਕੇ ਡੱਬਿਆਂ ਦੇ ਵਿੱਚ ਪੈਕ ਕਰਕੇ ਨਾ ਆਪਣੀ ਰੇਹੜੀ ਖਾਲੀ ਕਰਤੀ ਅਤੇ ਪੈਕ ਕਰਨ ਤੋਂ ਬਾਅਦ ਸਾਡੀ ਗੱਡੀ ਦੇ ਵਿੱਚ ਬੜੇ ਹੀ ਪਿਆਰ ਦੇ ਨਾਲ ਉਹਨੇ ਇਹਨਾਂ ਕੇਲਿਆਂ ਨੂੰ ਰੱਖਤਾ ਤੇ ਅਸੀਂ ਉਸ ਬਾਈ ਨੂੰ ਪੇਮੈਂਟ ਦੇ ਕੇ ਚੱਲ ਪਏ ਸੰਗਰੂਰ ਵੱਲ। ਸੰਗਰੂਰ ਅਸੀਂ ਕਿੱਥੇ ਜਾਵਾਂਗੇ, ਤੁਸੀਂ ਵੀਡੀਓ ਨੂੰ ਪੂਰੇ ਧਿਆਨ ਦੇ ਨਾਲ ਦੇਖਿਓ। ਆਹ ਗੱਡੀ ਦੇ ਵਿੱਚ ਬਾਈ ਨੇ ਕਰਤਾ ਲੋਡ ਸਮਾਨ। ਬਾਈ ਕਹਿੰਦਾ ਪਿੱਛੇ ਤਾਂ ਟਿਕਣਾ ਨਹੀਂ, ਸੀਟ ਤੇ ਰੱਖ ਦਈਏ। ਸੀਟ ਤੇ ਸਾਡੇ ਕੋਲ ਪਹਿਲਾਂ ਵੀ ਬਹੁਤ ਸਮਾਨ ਪਿਆ ਸੀ। ਅਸੀਂ ਪਹੁੰਚ ਗਏ ਪਿੰਗਲਵਾੜਾ ਆਸ਼ਰਮ ਸੰਗਰੂਰ। ਪਿੰਗਲਵਾੜਾ ਆਸ਼ਰਮ ਪਹੁੰਚਣ ਤੇ ਗੇਟ ਕੀਪਰ ਨੇ ਬੜੇ ਸਤਿਕਾਰ ਦੇ ਨਾਲ ਗੇਟ ਖੋਲ੍ਹਣ ਤੋਂ ਬਾਅਦ ਸਾਡੀ ਗੱਡੀ ਅੰਦਰ ਲਵਾਤੀ ਅਤੇ ਬਾਬਾ ਜੀ ਨੇ ਜਿਹੜਾ ਸਮਾਨ ਅਸੀਂ ਲਿਆਂਦਾ ਸੀ, ਉਹ ਗੁਰੂ ਗ੍ਰੰਥ ਸਾਹਿਬ ਦੀ ਤਾਬਿਆ ਦੇ ਵਿੱਚ ਰੱਖ ਕੇ ਭੋਗ ਲਵਾਉਣ ਤੋਂ ਬਾਅਦ ਅਰਦਾਸ ਕਰਕੇ ਸਟੋਰ ਦੇ ਵਿੱਚ ਪਹੁੰਚਦਾ ਕਰਤਾ, ਤਾਂ ਜੋ ਇਹ ਜੋ ਇੱਥੇ ਮਰੀਜ਼ ਰਹਿੰਦੇ ਨੇ, ਉਹਨਾਂ ਨੂੰ ਸਮੇਂ ਤੇ ਵਰਤਾਇਆ ਜਾ ਸਕੇ। ਉਸ ਤੋਂ ਬਾਅਦ ਅਸੀਂ ਗੇੜਾ ਮਾਰਿਆ ਵੱਖ ਵੱਖ ਬਲਾਕਾਂ ਦੇ ਵਿੱਚ, ਜਿੱਥੇ ਕਿ ਵੱਖ ਵੱਖ ਤਰ੍ਹਾਂ ਦੇ ਮਰੀਜ਼ ਰਹਿੰਦੇ ਨੇ। ਇਸ ਪਿੰਗਲਵਾੜੇ ਦਾ ਸਾਰਾ ਖਰਚਾ ਆਪਣੇ ਵਰਗੇ ਕਿਰਤ ਕਮਾਈ ਕਰਨ ਵਾਲੇ ਲੋਕਾਂ ਦੇ ਸਿਰ ਤੋਂ ਚੱਲਦਾ। ਤੁਸੀਂ ਵੀ ਕਦੇ-ਕਦੇ ਇੱਥੇ ਗੇੜਾ ਮਾਰ ਲਿਆ ਕਰੋ, ਕਿਉਂਕਿ ਇਹ ਲੋਕ ਵੀ ਸਾਡੇ ਆਪਣੇ ਪਰਿਵਾਰ ਦਾ ਜੀਅ ਨੇ।
ਇਹਨਾਂ ਨੇ ਬੜੇ ਹੀ ਪਿਆਰ ਦੇ ਨਾਲ ਸਾਡੇ ਨਾਲ ਫੋਟੋਆਂ ਵਗੈਰਾ ਖਿਚਵਾਈਆਂ ਅਤੇ ਪੂਰਾ ਸਤਿਕਾਰ ਦਿੱਤਾ। ਸਾਰੇ ਬਲਾਕਾਂ ਵਿੱਚ ਗੇੜਾ ਮਾਰਨ ਤੋਂ ਬਾਅਦ ਆ ਬੇਬੇ ਜੀ ਕਹਿੰਦੀ ਸਾਡੀ ਫੋਟੋ ਤਾਂ ਚੇਚੇ ਤੌਰ ਤੇ ਖਿੱਚੋ। ਆ ਦੇਖੋ, ਬੜੇ ਪਿਆਰ ਦੇ ਨਾਲ ਇਹਨੇ ਫੋਟੋਆਂ ਕਰਵਾਈਆਂ, ਬੜੀ ਖੁਸ਼ ਆ, ਕਹਿੰਦੀ ਸਾਂਪ ਦੀ ਫੋਟੋ ਮੇਰੀ ਲਾਜ਼ਮੀ ਖਿੱਚੋ। ਕੁਝ ਦੇਰ ਰਹਿਣ ਤੋਂ ਬਾਅਦ ਅਸੀਂ ਆਪਣੇ ਪਿੰਡ ਨੂੰ ਚੱਲ ਪਏ। ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਲੋਕਾਂ ਤੱਕ ਸ਼ੇਅਰ ਕਰ ਦਿਓ। ਸਾਡਾ ਕੀਤਾ ਉਪਰਾਲਾ ਕਿਵੇਂ ਲੱਗਿਆ? ਧੰਨਵਾਦ।